ਉਹ ਵੀ ਬੱਲੇ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋ? ਵੀਰੇ, ਲੜਾਈ ਲੱਗੀ ਹੋਈ ਹੈ, ਸ਼ੁਰੂ ਹੋਈ ਹੈ, ਅੱਜ ਸ਼ੁਰੂ ਹੋਈ ਹੈ। ਕਿਉਂ India ਨੇ ਅਟੈਕ ਕੀਤਾ ਸੀ, ਹੁਣ pakistan ਨੇ ਅੱਜ ਜਵਾਬ ਦੇਣਾ ਸ਼ੁਰੂ ਕੀਤਾ ਹੈ। ਹੁਣ ਤੱਕ ਦੀਆਂ ਖਬਰਾਂ ਇਹ ਨੇ ਵੀ pakistan ਦੇ ਤਿੰਨ ਜਹਾਜ਼ ਜੰਮੂ, ਪੰਜਾਬ ਤੇ ਇੱਧਰ ਰਾਜਸਥਾਨ 'ਚ ਸੁੱਟ ਲਏ ਨੇ ਇੰਡੀਅਨ ਆਰਮੀ ਨੇ। ਗੱਲ ਇਹ ਆ ਵੀ ਮੈਂ ਇਹ ਚੀਜ਼ ਅੱਜ ਤੋਂ ਦੋ ਸਾਲ ਪਹਿਲਾਂ YouTube ਤੇ ਵੀਡੀਓ DoubleF ਆਪਣਾ ਪੇਜ ਹੁੰਦਾ ਸੀ, Jagman Samra DoubleF ਭਰ ਲਿਓ। ਦੋ ਸਾਲ ਪਹਿਲਾਂ ਤੁਹਾਨੂੰ ਹੂਬਹੂ ਸਾਰੀਆਂ ਚੀਜ਼ਾਂ ਦੱਸਤੀਆਂ ਸੀ ਵੀ ਇਹ ਇੱਕ ਇੱਕ ਤਰ੍ਹਾਂ ਦੀ ਗਾਜ਼ਾ ਪੱਟੀ ਵਾਂਗੂ ਬਣ ਜੂ ਇੱਕ ਵਾਰ। ਉਸ ਤੋਂ ਬਾਅਦ ਜਿਹੜਾ ਆਪਣਾ ਬਾਰਡਰ ਆ ਉਹ pakistan ਵਾਲਾ ਪਾਸੇ ਚਲੇ ਜਾਊ, ਇਹ ਕਰਤਾਰਪੁਰ ਸਾਹਿਬ, ਇਹ ਸਾਰਾ ਕੁਝ ਆਪਣੇ ਵਿੱਚ ਆਉਣਾ। ਇਹ ਬਾਰਡਰ ਖੋਲ੍ਹਿਆ ਨਹੀਂ ਸੀ ਉਦੋਂ, ਇਹ ਫਿਊਚਰ ਦੀ ਰਣਨੀਤੀ ਬਣਾਈ ਸੀ। ਇਹ ਰਾਹ ਜਾ ਕੇ ਉੱਪਰ ਗਿਲਗਿਤ ਗਦਾਵਰ ਨੂੰ ਜੁੜਨਾ, ਪੀ ਓ ਕੇ ਆ ਜਿਹੜਾ ਉਹਦਾ ਕੁਝ ਹਿੱਸਾ India 'ਚ ਆ ਜਾਣਾ, ਸਿੰਧ ਪ੍ਰਾਂਤ ਦਾ ਕੁਝ ਹਿੱਸਾ ਆ ਜਾਣਾ, ਉਧਰੋਂ ਬਲੋਚ ਤੇ ਸਿੰਧ ਇਹਨਾਂ ਨਾਲ ਲੜਨਗੇ, ਉਹ ਵੀ ਅੱਡ ਹੋਣਗੇ, ਟੁਕੜੇ ਹੋਣਗੇ pakistan ਦੇ ਤਿੰਨ, ਇੱਕ ਟੁਕੜਾ ਰਹਿ ਜੂ ਸੈਂਟਰ ਵਾਲਾ ਕੱਟੜਵਾਦੀਆਂ ਕੋਲੇ, ਅਦਰਵਾਈਜ਼ pakistan ਦੇ ਤਿੰਨ, pakistan ਨਕਸ਼ੇ ਤੋਂ ਮਿਟ।